نو نو آئے اتارٹی جی پہ آپ کی ਤੂੰ ਵੀਡੀਓ ਬਣਾ ਕੇ ਪੀਪੀਸੀ ਵਾਲੇ ਨੂੰ ਬੁਲਾ ਸਕਦਾ ਉਹਨਾਂ ਨੂੰ ਸਾਰੇ ਚੈਨਲਾਂ ਨੂੰ ਬੁਲਾ ਲਓ ਜੀ ਸਾਰੇ ਚੈਨਲਾਂ ਨੂੰ ਬੁਲਾ ਲਓ ਤੁਸੀਂ ਸਿਕਿਉਰਿਟੀ ਇੰਚਾਰਜ ਤੁਸੀਂ ਮੈਨੂੰ ਗੱਲ ਗੱਲ ਕਰੋ ਜੀ ਮੈਂ ਇੱਥੇ ਇੰਚਾਰਜ ਆ ਮੇਰਾ ਤੁਸੀਂ ਮੇਰੇ ਨਾਲ ਗੱਲ ਕਰੋ ਮੈਨੂੰ ਡੋਨਟ ਇੱਕ ਮੈਨ ਗੱਲ ਦੱਸਦਾ ਜੀ ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੈਂ ਕਮਰੇ 'ਚ ਬੈਠਿਆ ਉਨੀ ਵੀ ਧੱਕਾ ਕਰ ਲਿਓ ਔਰ ਉੱਤੋਂ ਆ ਕੇ ਇਥੇ ਲੋਕਾਂ ਨੂੰ ਥ੍ਰੈਟ ਕਰ ਦਿਓ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਮੈਸੇਜ ਨਾ ਦਿਓ ਮੈਂ 33 ਸਾਲੋਂ ਪਛਾਨ ਉਸ ਮੈਨੂੰ ਲੋਕ ਮੇਰਾ ਨਾ ਆਇਆ ਹੋਗਾ ਯੂ ਜੀ ਤੁਸੀਂ ਤੁਹਾਡਾ ਕੀ ਕੰਮ ਹੈ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਮੈਂ ਆ ਤੁਸੀ ਵਰਤੀ ਚ ਨਹੀਂ ਕਲਾਈਂਟਸ ਵਾਲੇ ਬਿਜ਼ਨਸ ਵੀਲਡ ਕੋਣ ਹੋ ਤੁਸੀਂ ਮਾ ਡੀਐਸਪੀ ਇੰਦਰਪਾਲ ਜੋਵੇਂ ਅੰਦਰ ਆਏ ਉਹ ਮੈਂ ਦੱਸਦਾ ਰਹੇ ਬਿਲਕੁਲ ਗੱਲ ਹੈ ਤੁਹਾਨੂੰ ਤੁਸੀਂ ਵਰਦੀ ਚ ਆਓ ਤੁਸੀਂ ਪ੍ਰਾਈਵੇਟ ਡਰੈਸ ਚ ਆ ਕੇ ਕੋ ਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕੋਈ ਤਾਂ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਾ ਪਤਾ ਅਸੀਂ ਦੱਸ ਦੇਣੀ 10 ਵਜੇ ਦੱਸੋ ਨਾ ਤੁਸੀਂ ਤਾਂ ਦਾਸ ਹੀ ਨਹੀਂ ਰਿਹਾ ਦਿੱਤਾ ਧੱਕੇ ਤੇ ਉਹਨੇ ਆਖੀ ਤੁਸੀਂ ਮੈਨੂੰ ਗੱਲ ਦੱਸੋ ਬਾਅਦ ਸੇਕਣ ਯੂ ਹੈਵ ਕਮ ਟੂ ਮਾਈ ਹਾਊਸ ਮੈਂ ਘਰੇ ਬੈਠਿਆ ਆ ਰਾਮਨਾਥ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਘਰੇ ਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਨਹੀਂ ਸਕਦੇ ਤੁਸੀਂ ਮੇਰੀ ਗੱਲ ਧੱਕੇ ਨਾਲ ਦਾ ਵਰਦੀ ਚ ਧੱਕੇ ਨਾਲ ਆ ਕੇ ਆ ਕਿੰਨੇ ਮੁਲਾਜ਼ਮ ਹੈ ਜੀ ਫੁੱਟੇ ਨਾਲ ਦੱਸਿਓ ਮਟਰਜ ਇੱਥੇ ਕੀ ਕਰ ਰਹੇ ਧੱਕਾ ਕਰ ਰਹੇ ਫਿਰ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਵੋਪਰੇਟ ਕਰੋਗੇ ਤੁਸੀਂ ਮੈਂ ਆਪ ਮੈਂ ਬਹਜੋ ਕਿਉਂ ਮੇਰੇ ਨਾਲ ਸੌਣੀ ਵੀ ਨਹੀਂ ਦੇਖੋ ਤੁਸੀਂ ਬੈਠੋ ਕੈਮਰੇ ਦੇ ਵਿੱਚ ਵੀ ਤੁਸੀਂ ਆਪ ਕੋਈ ਕੁਝ ਰਿਕਾਰਡ ਹੋਉਂਦੀ ਕੈਮਰੇ ਚ ਅਸੀਂ ਆਪ ਨੂੰ ਰੋਗੇ ਮੈਂ ਖੁਦ ਰੋਗੇ ਸਭ ਰਿਕਾਰਡ ਹੋ ਤੁਸੀਂ ਕੋਈ ਇੱਕ ਦੋ ਬੰਦੇ ਕਰਦੇ ਨੇ ਉਹਨੂੰ ਸਭ ਰਿਕਾਰਡ ਹੋਣਾ ਹੈ ਤੁਹਾਡਾ ਵੀ ਸੂਟ ਇਧਰ ਤੇ ਸਰ ਸਾਡੇ ਨਹੀਂ ਨਹੀਂ ਤੋਏ ਫਰੇਟ ਹੈ ਤਾਂ ਤੁਸੀਂ ਤਾਂ ਕਰ ਕੀ ਦਿਓ ਤੁਸੀਂ ਸਾਰੇ ਨੌਨ ਵਾਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਭ ਦੀ ਵੀਡੀਓ ਬਣਾ ਮੇਰਾ ਵੀ ਇੱਧਰ ਫੋਟੋ ਖਾ ਇੱਧਰ ਬਣਾ ਵੀਡੀਓ ਬਣਾ ਸਾਰੇ ਬਣਾਵਟ ਦੀ ਇਹ ਵਿਗੜ ਨੂੰ ਦੇ ਖਾਵੇਂ ਨਾ ਕੋਈ ਤੁਸੀਂ ਜਿਹੜਾ ਵਿਗੜ ਕੋ ਤੁਸੀਂ ਵਿਗੜ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਬਰਦੀ ਨਹੀਂ ਥੋੜੇ ਚ ਆਹ ਕੌਣ ਸੀ ਤੂੰ ਸੀ ਸਰ ਮੈਂ ਇੰਸਪੈਕਟਰ ਥੋੜੀ ਬਰਦੀ ਕਿੱਥੇ ਜੀ ਬਿਜ਼ਨਸ ਹੋ ਰਹੀ ਬਰਦੀ ਮੈਂ ਤੁਸੀਂ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਜੀ ਆ ਪੁਲਿਸ ਤੁਸੀਂ ਕਿਹੋਣ ਆ ਜੀ ਤੁਸੀਂ ਕੋਲ ਜੀ ਤੁਸੀਂ ਵੀ ਡੀਐਸਪੀ ਵਿੱਚ ਆਵੋਲ ਕੌਣ ਆ ਜੀ ਇੱਥੇ ਆਹ ਬੰਦੇ ਇੰਨੇ ਮਗਰ ਟੁੱਟੇ ਮੇਰਾ ਕਿਹ ਕਿਹ ਇਫੋਨ ਨਾ ਜੀ ਤੁਸੀਂ ਬੈਂਡ ਐਸਪੀ ਵਿਜਨ ਨਾਲ ਸਾਡੇ ਸਾਰੇ ਅੱਛਾ ਜੀ ਇੱਥੇ ਜੀ ਚਲੋ ਬਹੁਤ ਹੋ ਗਿਆ ਸਰਦਾ ਸਰਦਾ ਸਭ ਤੁਸੀਂ ਤਸਲੂਸੀ ਬੋਲੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਠੋ ਮੇਰੇ ਘਰ ਆਇਆ ਜੀ ਤੁਹਾਡੇ ਮੇਰੇ ਘਰ ਆਇਆ ਜੀ ਬੇਰੇ ਲਾਇਆ ਜੀ ਰਿਪੋਰਟਰ ਨਹੀਂ ਪਲੀਜ਼ ਕੋਕ ਯੂ ਆਰ ਨੋਟ ਕੋਆਪਰੇਟਿੰਗ ਸੁਣੋ ਮੇਰੇ ਹੋਣਾ ਪਲੀਜ਼ ਕਾਉਟ ਨਹੀਂ ਨੋਟ ਇਨ ਪਬਲਿਕ ਵਾਈ ਨੋਟ ਇੰਟਰਸਟਿੰਗ ਇਜ਼ ਇਰ ਮਾਈਟ ਬੀ ਪੀਪਲ ਸੇ ਇਨ ਕਿ ਮੈਂ ਸਰਿਕ ਜਾਉਂਦਾ ਨੋ ਆਈ ऍम ਨੋਟ ਆਮ ਸੌਰੀ ਤੁਹਾਨੂੰ ਦੋੜਦਾ ਕੋਈ ਜਾਬ ਤਾਂ ਨਹੀਂ ਹੈ ਯੂ ਆਰ ਵਾਰਜਿੰਗ ਇਨਟੂ ਮਾਈ ਹਾਊਸ ਬੇ ਮੇਰਾ ਕਾ ਕਰਦੇ ਹੋ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ ਕੱਲ ਤੋਂ ਮੇਰੇ ਕੋਲ ਵੀਡੀਓ ਤੇ ਸਾਰੇ ਦੇਖ ਰਹੇ ਕੋਈ ਇਹ ਬਿਲਕੁਲ ਵਧੀਆ ਗੱਲ ਆ ਵੀਡੀਓ ਲੋਕ ਹੀ ਦੇਖਣਗੇ ਜੇ ਤੁਸੀਂ ਬੋਲਣ ਦਾ ਮੌਕਾ ਦੋ ਹਾਂ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨੋਟ ਇਨ ਫਰੰਟ ਆਫ ਦਾ ਕੈਮਰਾ ਤੁਸੀਂ ਰਿਕਾਰਡ ਕਰੋ ਕੀ ਲੈ ਲੋ ਕਿ ਪ੍ਰੋਡਕਟ ਦਾ ਨੂੰ ਸਾਨੂੰ ਦੱਸਣਾ ਡਾਕਟਰ ਸੋਣੀ ਕੀ ਨਹੀਂ ਕਰਦਾ ਤੁਸੀਂ ਮੈਂ ਤਾਂ ਜਾਓ ਮੈਂ ਬੈਠਦਾ ਬੈਠੋ ਕੋਈ ਬੰਦ ਨਹੀਂ ਕਰਨਾ ਤੁਸੀਂ ਵੀਡੀਓ ਬਣਾਈ ਤੇ ਲੋ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਦੀ ਬੁਲਾ ਉਹਦੇ ਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿਜੀਲੈਂਸ ਕੀ ਕਰਦੀ ਪਰਮਾਰਕਾ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਕਿ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸਰਗਰਮ ਮੈਂ ਆਪ ਤੇ ਜੀ ਗੱਲ ਕਰਦਾ ਹਾਂ ਹੋਰ ਤੇ ਆਪ ਤੇ ਜਵਾਬ ਆਪ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਆਪ ਤੇ ਤੇ ਹੁੰਦੇ ਨਾ ਸੁਣੋ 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 ਜੇ ਆਪ ਤੇ ਤੇ ਹੁੰਦੇ ਨਾ ਤੁਸੀਂ ਆਰਮਨਾਲ ਆਉਂਦੇ ਮੈਂ ਆਰਮਨਾਲ ਆਪਦੇ ਨਾਲ ਆਪਦੇ ਪਿੱਛੇ ਸਟੂਡਿੰਗ ਨਾ ਵੀ ਮੋਵ ਕਰਾ ਕੇ ਉਹਨੂੰ ਨਾਂ ਲੈ ਕੇ ਆਇਆ ਇਹਨੂੰ ਇੰਚਾ ਕੀ ਨੋਟ ਕਰਾ ਦਿੱਤਾ ਦੀਨੂੰ ਨੋਟ ਕਰਾ ਤੁਹਾਡੀ ਸਟੂਡਿੰਗ ਜੀ ਥੱਲੇ ਸੀ ਵੀ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਉਹਨਾਂ ਦੇ ਨਾਂ ਨਾਲ ਉਹਦੀ ਨਿਸ਼ਾਨਦੇ ਹੀ ਉਹਨਾਂ ਨੇ ਲਿਸੈਂਸ ਆ ਉੱਪਰ ਬਿਠਾ ਆ ਤੁਸੀਂ ਪਿੱਛੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਡਾਕਟਰ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਦਰਵਾਜ਼ਾ ਖੜੀਏ ਜੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਬੈਠ ਗਿਆ ਮੈਂ ਬੈਠੂ ਆਰਾਮ ਨਾਲ ਬੈਠੇ ਤੋ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਉੱਥੋਂ ਦੇ ਖੜੀ ਸੀ ਤਾਂ ਐਵੇਂ ਕਮਰਾ ਆ ਕੇ ਜਾਦਾ ਬੈਠੋ ਕੁਝ ਨਹੀਂ ਹੋ ਰਿਹਾ تھریٹرنگ سیکنڈ نو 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 ٹیل یو آئی ٹیلو نو بڈی نو بڈی یو ہی پلیز ٹیل می ہاؤسنس لے کے ਆਪਲੀਜ਼ ਮੇਰੇ ਵਾਈਫ ਨਾਲ ਕੋਈ ਮੈਂ ਪਿੱਛੇ ਹੋ ਜਾ ਪਿੱਛੇ ਹੋ ਜਾ ਆਈ ਵਾਂਟ ਟੂ ਨੋ ਵਾਟ ਆਮ ਨਾ ਪਿੱਛੇ ਹੋ ਜਾ ਡੋਨਟ ਮਿਸਬੇ ਵਿਦ ਮਾਈ ਵਾਈਫ ਸਭ ਪਿੱਛੇ ਹੋ ਜਾਓ ਡਿਪਟੀ ਸਾਹਿਬ ਪਿੱਛੇ ਪਿੱਛੇ ਹੋ ਜੀ ਪਲੀਜ਼ ਮੂਵ ਕਰੋ ਕਾਹਦੀਆਂ ਤੁਸੀਂ ਆਓ ਆਜੋ ਬੁਲਾ ਯਾਰ ਮੈਂ ਤੈਨੂੰ ਤੈਨੂੰ ਕਹਾਂ ਕਿ ਬੁਲਾਓ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਤੇਰੀ ਆਉਣ ਦਿੰਦੇ ਕੋਲੋ ਬੁਲਾ ਲੈ ਤੂੰ ਉਹਨੂੰ ਕਹ ਜਾਲ ਮਾਰੋ ਗੇਟ ਦੇ ਉੱਤੇੋਂ ਦੀ ਆਜੋ ਅੰਦਰ ਸਰ ਬੁਲਾਓ ਇਹਨਾਂ ਨੂੰ ਪਤਾ ਲੱਗੇ ਕਿ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ ਹੂ ਇਜ਼ ਦਿਸ ਡੋਨਟ ਵਰੀ ਡੋਨਟ ਵਰੀ ਹੂ ਸਿਨਾ ਆਲਰੇਡੀ ਪਿਛਲੇ 15 ਦਿਨ ਮੈਂ ਕਹਿੰਦਾ ਸੀ ਜੀ ਹਾਂ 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 ਜ ਉਹ ਹੀ ਸੈਡ ਇਹ ਦੱਸਣ ਦੇ ਤੁਸੀਂ ਕਹਿ ਰਹੇ ਹੋ ਇਹ ਦੱਸਣ ਲੈ ਮੈਮ ਨੀਗਰ ਦੱਸ ਗੋਲ ਰਿਹਾ ਦੱਸ ਤੇ ਸੁਣੋ ਨੀਗਰ ਨਾ ਤੂੰ ਦੁਰਨਾ ਤੂੰ ਦੱਸ ਕੋਣ ਹੈ ਤੁਸੀਂ ਮਲਾਜ ਮਰ ਕੋਈ ਮੁਨਾਜ਼ਮ ਨਹੀਂ ਹੈ ਚਲੋ ਫਿਕਰ ਨਾ ਦੂਜੇ ਮੇਰਾ ਬੰਦਾ ਜੀ ਤੁਸੀਂ ਦੱਸੋ ਇੱਧਰ ਦੇਖੋ ਇਹ ਆ ਬਣਾ ਲਓ ਬਣਾ ਲਓ ਬਣਾ ਲਓ ਸਭ ਦੀ ਬਣਾ ਲਓ ਜਮਾ ਘਬਰਾਣਾ ਤੂੰ ਕੋਈ ਨਾ ਤੂੰ ਮੈਨੂੰ ਤੂੰ ਮੇਰੇ ਨਾਲ ਗੱਲ ਕਰੋ ਆਪਣੇ ਪੀਏ ਨੇ ਵੇ ਛੱਡ ਪਰਾਂ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰਦੇ ਹੋ ਨਾ ਮੇਰੇ ਦਫ਼ਤਰ 'ਚ ਇਹ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਮ ਹੇਅਰ ਕਿਸੇ ਦਾ ਨਾਮ ਸੁਣਨਾ ਥ੍ਰੈਟ ਨਹੀਂ ਜਿਸਕੋ बिकॉज ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟੈਨਰ ਹੈ ਉਹ ਨਹੀਂ ਨਹੀਂ ਅੱਛਾ ਹਾਓ ਆਰ ਯੂ ਆਸਕਿੰਗ ਮੀ ਇਸ ਅਗੇਂ ওকে ਹਾਂ ਯ ਦ ਐਮ ਐਲ اےਸ ਯਾਰ ਆਈ ਐਮ ਹੇਅਰ ਆਮ ਅ ਫਾਰਮਰ ਮਿਨਿਸਟਰ ਤੁਸੀਂ ਦੱਸੋ ਗੱਲ 1 ਮਿੰਟ ਵਿਦ ዩ ਰਿਸਪੈਕਟ ਵਿਦ ዩ ਰਿਸਪੈਕਟ ਜੀ ਕੈਨ ਆਈ ਟਾਕ ਫॉर ਸਮ ਲੇਡੀ ਆਈ ਹੈਵ ਬੀਨ ਟੋਲਡ 30 people have entered my house, pushed their way through. Lighting I was voice, down. Voice. Excuse me, can I finish talking? No. Please let me finish talking. the right में way 1 minute ji i don't know who you are no no 2 minute se main lagatar sun raha ho inne mere darwaza andar tod ke kaun wadan di koshish kiiti hai ji thonu kya kiah kiah ki 2 minute baitho mila dende adalat jana utthe galla honge nahi lok e ta jaamange tusi vi jaoge koi problem nahi excuse me ji you have come to my house this is my house ओके दिस इज योर हाउस यस दिस इज माय हाउस आई इट इज इट इज दैट्स नॉट एथ इक्विपमेंट इक्विपमेंट ਤੁਹਾਨੂੰ ਇੱਕ ਮੈਂ ਗੱਲ ਦੱਸਾਂ ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰਦੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਿਛਲੇ ਦਿਨ ਸੱਚੀ ਗੱਲ ਦੱਸ ਕੀ ਹਾਲ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਕੀ ਇੱਕ ਨਾ ਕੁਝ ਕਰਨਾ ਤੁਸੀਂ ਉਹ ਦੱਸ ਦਿਓ ਕਾ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਠੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ ਔਰ ਠੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਐਮ ਨਾਟ ਗੋਇੰਗ ਐਨੀਵੇਰ ਜੋ ਕਹਿਣਾ ਵਿਜੀਲੈਂਸ ਦੇ ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਆ ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ ਪਰਮਾਰ ਨੂੰ ਬਦਲਤਾ ਬਿਲਕੁਲ ਵਰਿੰਦਰ ਨੂੰ ਬਦਲਤਾ ਕਿੰਨਿਆ ਡੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟ ਇਜ਼ ਗੋਇੰਗ ਬਿਲਕੁਲ ਕਰੋ ਬਟ ਥਿਸ ਇਸ ਨਾਟ ਦ ਵੇ ਜੀ ਤੁਸੀਂ ਮੈਨੂੰ ਗੱਲ ਐਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਨਹੀਂ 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 ਹੱਥ ਦਾ ਜੋੜੇ ਹੀ ਨਹੀਂ ਹਲੇ ਤੱਕ ਦਾ ਦਰਵਾਜ਼ਿਆਂ ਤੇ ਮਾਰੀ ਗਏ ਦਰਵਾਜ਼ਿਆਂ ਤੇ ਠੋਕ ਮਾਰੀ ਗਏ ਨਹੀਂ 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 ਹਾ ਹੁਣ ਬਦਲੀਏ ਟੋਨ ਸਟੇਟਰ ਬਹੁਤ ਵੱਡਾ ਤੁਸੀਂ ਆਪਣਾ ਜੋਰ ਦੇ ਇਨਫੋਰਸਿੰਗ ਅਥਾਰਟੀ ਆਮ ਅਨਸੇਵਲ ਟੂ ਦ ਲਾਅ ਨੋ ਯੂ ਆਰ ਦਾ ਥੋਟੀ ਯੂ ਡੋਨਟ ਨੀਡ ਟੂ ਫੋਰਸ યોਰ ਵੇ ਥਰੂ ਦਸੋ ਜੀ ਤੱਕੇ ਨਾਲ ਬੜੇ ਕਿ ਨਹੀਂ ਬੜੇ ਸਕਦੇ ਨਾ ਨਾ ਕਿਸੇ ਨੂੰ ਨਹੀਂ ਪੁੱਛਿਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਸੀ ਸਰਪਾ ਨਹੀਂ ਮੰਨ ਸਕਾ ਆ ਰੀਲੀ ਵਾਉਟ ਟੂ ਨੋ ਮੈਨੂੰ ਇੱਕ ਗੱਲ ਦੱਸਿਓ ਨਹੀਂ ਨਹੀਂ ਇੱਕ ਮਿੰਟ ਜੀ ਇੱਕ ਮਿੰਟ ਮੰਨ ਸਰਪਾ ਜਨ ਕਰ ਲੈ ਕਾ ਰੀਲੀ ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ ਮੈਨੂੰ ਗੱਲ ਦੱਸੋ ਇੰਨੀ ਫੋਰਸ ਦੀ ਲੋਟ ਹੈ ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ ਕੋਈ ਕੁਝ ਕਰ ਰਿਹਾ ਮਤਲਬ ਬਾਹਰ 30 ਬੰਦੇ ਖਲੋਤੇ ਮੇਰੇ ਕਮਰੇ 'ਚ 25 ਬੰਦੇ ਖਲੋਤੇ ਮੈਂ ਲੋਕਾਂ ਨਹੀਂ ਹੈਗੇ ਨਾ ਨਹੀਂ ਨਹੀਂ ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆਪ ਬਿਠਾਓ ਇਹਨਾਂ ਨੂੰ ਕੱਢੋ ਆਓ ਤੁਸੀਂ ਬੈਠੋ ਸੀਨੀਅਰ ਅਫਸਰ ਬੈਠੋ ਆਓ ਬੈਠੋ ਆਰਾਮ ਨਾਲ ਹਾਲ 'ਚ ਆਜੋ ਸੀਟ ਡਾਊਨ ਹੋ ਜਾਓ ਪਲੇਟ ਕੋਲ ਮੈਂ ਲੋਇਰ ਨੂੰ ਮੂ ਵੀਰ ਨਾ ਟਾਕਿੰਗ ਇਵਨਿੰਗ ਟੀਲ ਦ ਲੋਇਰ ਨੂੰ ਆ ਬੈਠੋ ਬੈਠ ਜਾਓ ਚਾਹ ਪਣੀ ਬੁਲਾਓ ਸਭ ਨੂੰ ਅਨ ਤੁਸੀਂ ਮੇਰੀ ਰਿਕੁਐਸਟ ਹੈ ਜੀ ਆਹ ਬਾਅਰ ਮੇਰੇ ਦਰਵਾਜੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ੱੱਕੇ ਨੂੰ ਕੀ ਦਰਵਾਜੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜੇ ਦਰਵਾਜੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ lettes me call my lawyers lawyers ਨੂੰ ਬੁਲਾ ਲਓ ਜੀ ਜਸ ਕਾਲ ਆਫ ਗੱਟ ਆਪਣੇ ਨੂੰ ਉਹプレ ਦਮੰਗਰ ਤੇ ਚਾਹ ਮੈਨੂੰ ਇੱਕ ਗੱਲ ਦੱਸੋ ਇਹ ਮੇਰੇ ਜਿਹੜੇ ਆ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ ਨਹੀਂ ਰੁਕੇ ਨਹੀਂ ਨਹੀਂ ਰੋਕਿਆ ਜੀ ਗੇਟ ਬੰਦ ਹੈ ਜੀ ਹੌਕੀ ਕੁਲਵਾ ਆਦੇ ਨਾ ਅਮੀਰ ਇਸਟੇਟ ਜੋ ਆ ਇੱਕ ਨਾ ਬੀ ਬੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰਹੇ ਜਰਾ ਇੱਥੋਂ ਹੀ ਦੇਖ ਲੋ ਕੋਲ ਆਈ ਅਮ ਅਮੀਰ ਹਾਊ ਯੂ ਹੈਵ ਐਂਟਰਡ ਮਾਈ ਹਾਊਸ ਵਿਦ 30 ਪੀਪਲ ਐਂਡ ਪਾਸਡ ਯੂ ਵੇ ਥਰੂ ਫਿਰ ਇਹ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟਰੈਨਾਈਜ਼ ਕੀਤਾ ਯੂ ਹੈਵ ਟਰੈਨਾਈਜ਼ਡ ਮਾਈ ਚਿਲड्रन ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬੀਹੇਵੀਅਰ ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੁਝ ਸਪੈਸ਼ਲ ਰეკਮੈਂਡੇਸ਼ਨ ਮਿਲਣੀ ਹੈ ਦੋ ਵਾਰ ਮਿਲਣੀ ਚਾਹੀਦੀ ਬਿਕਾਉਸ ਥਿਸ ਇਜ਼ ਟੋਟਲ ਲੋਗ ਜਾਂ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖ। ਮਤਲਬ ਤੁਸੀਂ ਆਮ ਨਾਲ ਲਾਓ ਕੌਣ ਪ੍ਰੋਸੈਸ ਤੋਂ ਭਜੂਗਾ? ਐਵਰੀਬਾਡੀ ਆਸ ਟੂ ਟੋ ਸਟੂਡੈਂਟ ਆਖਣ ਚਾਹੀਦੀ ਬੁਲਾਉਂਦੇ ਕੋਈ ਐਵੀ ਕਾਲ ਕਰਤੋ ਕੋਈ ਇੰਟਰਨੈਸ਼ਨਲ ਕੋਈ ਬਹਿ ਕੇ ਕਾਲ ਕਰੇ ਦੇ ਦਿੱਤਾ ਹਾਂਜੀ ਕੋਈ ਹੋਵੇ ਜੀ ਤੁਹਾਡਾ